ਪੰਜਾਬ ਆ, ਦਿੱਲੀ ਕਿਹਾ ਸੀ ਨਾ, ਇਹ ਪੰਜਾਬ ਆ ਪੰਜਾਬ, ਇਹ ਨਹੀਂ ਦਬਦੇ, ਇੱਥੇ ਲਾਲੇ ਨਹੀਂ ਦਬਦੇ ਤਾਂ ਫਿਰ ਪੰਜਾਬੀ ਕਿੱਥੇ ਦਬਦੇ?
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਜ਼ਮੀਰ ਜਾਗਦੀ ਆ ਤਾਂ ਹੈ, ਇੱਕ ਹਿੱਸਾ ਬਣਨ ਆਇਆ। ਮੈਨੂੰ ਕੀ ਇੱਥੇ ਮਿਲਣਾ ਹੈ? ਸਿਰਫ ਇਹ ਦੱਸਣ ਲਈ ਪੰਜਾਬੀਆਂ ਨੂੰ ਅਸੀਂ ਇਕੱਠੇ ਆ ਸਾਰੇ।
ਸਰਕਾਰ ਨੂੰ
ਇਹ ਤਾਂ ਕਮਲੇ ਤੋਂ ਕਮਲਾ ਬੰਦਾ ਵੀ ਦੱਸ ਸਕਦਾ ਵੀ ਵੀਹ ਲੱਖ ਦੀ ਗੱਡੀ ਲੈ ਕੇ ਅਗਲਾ ਦਸ ਹਜ਼ਾਰ ਦੀ ਉਹ ਚੈਨੀ ਖੋਹਣ ਜਾਊਗਾ ਵੀਹ ਹਜ਼ਾਰ। ਤੁਸੀਂ ਕਰੋੜ ਦੋ ਕਰੋੜ ਤਾਂ ਪਾਓ ਕੁਛ, ਦਸ ਲੱਖ ਵੀਹ ਲੱਖ ਤੱਕ ਉਹ ਤੁਸੀਂ ਕਿਸੇ ਨੇ ਮੰਨਣਾ ਹੀ ਨਹੀਂ।
ਦਸ ਹਜ਼ਾਰ।
ਦਸ ਹਜ਼ਾਰ ਬਾਊ, ਵੀਹ ਵੀਹ ਪੱਚੀ ਹਜ਼ਾਰ ਦੀ ਤਾਂ ਉਹਦੇ ਰੋਟੀ ਚਾਹ ਲੱਗ ਜਾਂਦੀ ਆ ਦੋ ਦਿਨਾਂ ਦੀ। ਉਹਨਾਂ ਨੇ ਮੰਨਣਾ ਹੀ ਜੁੱਤੀਆਂ ਨਾਲ ਸੀ। ਫਿਰ ਇਹ ਭਾਨੇ ਸਿੱਧੂ ਦੀ ਜੁੱਤੀ ਥੋੜੀ ਤਿੱਖੀ ਆ, ਇਹਦੇ ਨਾਲ ਹੀ ਮੰਨ।
ਬਿਲਕੁਲ।
ਇਹ ਸਾਰੇ ਏਜੰਟਾਂ ਲਈ ਨਹੀਂ ਹੈਗਾ, ਇਹ ਠੱਗਾਂ ਲਈ ਆ।
ਹਾਂ ਹਾਂ।
ਤੁਸੀਂ ਦੇਖਿਆ ਉਹ ਲੇਡੀ ਨੇ ਦੱਸਿਆ ਸਾਨੂੰ ਜਾਂਦਿਆਂ ਨੂੰ ਪੁੱਠਾ ਬੋਲਦੇ ਆ, ਉਹ ਭਾਨਾ ਕਿਵੇਂ ਫਿਰ ਸਿੱਧਾ ਬੋਲੇ?
ਬਿਲਕੁਲ ਬਿਲਕੁਲ।
ਜਿਹੜੇ ਜੁੱਤੀ ਦੇ ਯਾਰ ਆ ਉਹ ਜੁੱਤੀ ਨਾਲ ਹੀ ਲੋਟ ਆਉਂਦੇ ਆ, ਸਿੱਧੀ ਗੱਲ ਆ।
ਜੁੱਤੀ ਨਾਲ ਹੀ ਲੋਟ ਆਉਂਦੇ।
ਇੰਨਾ ਇਕੱਠ ਐਮਐਲਏ ਦੀ ਰੈਲੀ ਤੇ ਨਹੀਂ ਹੁੰਦਾ ਜਿੰਨਾ ਇੱਥੇ ਹੋਇਆ ਹੋਇਆ। ਇਹਦਾ ਮਤਲਬ ਬੰਦਾ ਸਹੀ ਆ ਤਾਂ ਸਾਰੇ ਖੜੇ ਆ ਨਾਲ। ਆ ਕਿੰਨੀ ਖਲਕਤ ਆਈ ਆ। ਕੋਈ ਇਹ ਵਿਹਲੇ ਥੋੜਾ, ਸਾਰੇ ਕੰਮਕਾਰ ਵਾਲੇ ਆ, ਕੋਈ ਇਹ ਵਿਹਲੜ ਨਹੀਂ ਹੈਗੇਗੇ। ਇਹ ਜਾਗਦੀਆਂ ਜ਼ਮੀਰਾਂ ਵਾਲੇ ਆ, ਦੱਸਣ ਆਏ ਆ ਭਾਈ ਵੀ ਧੱਕਾ ਹੋਊਗਾ ਤਾਂ ਅਸੀਂ ਇਕੱਠੇ ਆ। ਕੱਲਾ ਬੰਦਾ ਕਿੰਨੇ ਲੋਕਾਂ ਦੇ ਘਰ ਬਚਾ ਗਿਆ ਬਾਈ। ਲੋਕ ਫਾਹਾ ਲੈਂਦੇ ਆ ਜਦੋਂ ਵੀਹ ਵੀਹ ਲੱਖ ਮਰਦਾ ਉਹਨਾਂ ਦਾ, ਇਹ ਕਿੰਨੇ ਬੰਦਿਆਂ ਦੇ ਘਰ ਬਚਾ ਗਿਆ।
ਹੂੰ।
ਪਹਿਲਾਂ ਤਾਂ ਸਾਨੂੰ ਵੀ ਗੁੱਸਾ ਸੀ ਯਾਰ ਇੰਨੇ ਬੰਦਿਆਂ ਦੇ ਉਹਨੇ ਘਰ ਬਚਾਏ, ਲੁਧਿਆਣੇ ਵੀਹ ਬੰਦੇ ਵੀ ਨਾ ਪਹੁੰਚੇ, ਪਰ ਅੱਜ ਸਾਰਾ ਲਾਂਭਾ ਲਾਤਾ ਪੂਰੇ ਪੰਜਾਬ ਨੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਕੋਰਟ ਦੋਨਾਂ ਦੇ ਵਿੱਚ ਮੌਜੂਦ ਆ ਤੇ ਜਿਹੜਾ ਲੋਕਾਂ ਦਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਠਾਠਾ ਮਾਰਦਾ ਹਜੂਮ ਸੀਗਾ, ਉਹ ਦਿਨੋਂ ਦਿਨ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੇ ਸਾਡੇ ਨਾਲ Narula family, social media star Narula family ਜਿਹੜੇ ਅੰਕਲ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਪਹਿਲਾਂ ਤਾਂ ਮੈਂ ਇਹੀ ਚੀਜ਼ ਤੁਹਾਨੂੰ ਇੱਕ ਜ਼ਰੂਰ ਪੁੱਛਣੀ ਚਾਹੂੰਗਾ, ਤੁਸੀਂ ਲੋਕਾਂ ਦੇ ਹੱਕ ਦੇ ਲਈ ਅੱਗੇ ਆਉਂਦੇ ਹੋਗੇ।
ਕਿਰਪਾ ਜੀ, ਕਿਰਪਾ ਬਸ।
ਦਿੱਲੀ ਪ੍ਰੋਟੈਸਟ ਚੱਲਿਆ, ਉਦੋਂ ਵੀ ਤੁਸੀਂ ਲੋਕਾਂ ਦੇ ਸਾਥ ਦਿੱਤਾ, ਮੋਢੇ ਨਾਲ ਮੋਢਾ ਲਾ ਕੇ ਖੜੇ, ਚਾਹੇ ਕਿਸੇ ਵੀ ਤਰ੍ਹਾਂ ਦਾ ਅਤਿਆਚਾਰ ਹੋਵੇ ਪੰਜਾਬ ਦੇ, ਤੁਸੀਂ ਨਾਲ ਖੜਦੇ ਹੋਗੇ। ਤੇ ਹੁਣ ਜਿਹੜੀ ਇਹ ਵਾਰੀ ਹੈਗੀ ਭਾਨੇ ਸਿੱਧੂ ਦੇ ਉੱਤੇ ਪੈ ਚੁੱਕੀ ਹੈ, ਕਿਉਂਕਿ ਭਾਨੇ ਸਿੱਧੂ ਨੂੰ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇਗੇ ਉਹ ਇੱਕ ਨਾ ਬੁਨਿਆਦ ਇਲਜ਼ਾਮ ਨੇ ਕਿ ਜਿਹੜੇ ਕਿ ਲਾ ਕੇ ਉਹਨੂੰ ਧੱਕੇ ਨਾਲ ਅੰਦਰ ਸੁੱਟਿਆ ਜਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਭਾਨੇ ਸਿੱਧੂ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਕਿ ਵਾਕਈ ਭਾਨਾ ਸਿੱਧੂ ਉਸ ਤਰ੍ਹਾਂ ਦਾ ਹੈ?
ਇਹ ਤਾਂ ਕਮਲੇ ਤੋਂ ਕਮਲਾ ਬੰਦਾ ਵੀ ਦੱਸ ਸਕਦਾ ਵੀ ਵੀਹ ਲੱਖ ਦੀ ਗੱਡੀ ਲੈ ਕੇ ਅਗਲਾ ਦਸ ਹਜ਼ਾਰ ਦੀ ਉਹ ਚੈਨੀ ਖੋਹਣ ਜਾਊਗਾ ਵੀਹ ਹਜ਼ਾਰ ਦੀ।
ਹੂੰ ਹੂੰ ਹੂੰ।
ਇਹ ਤਾਂ ਤੁਹਾਨੂੰ ਹੀ ਪਤਾ ਧੱਕਾ ਹੁੰਦਾ ਪਿਆ, ਸਰਕਾਰਾਂ ਨੂੰ ਆ ਜਵਾਬ ਮਿਲ ਹੀ ਗਿਆ ਵਾ।
ਹਾਂ, ਬਿਲਕੁਲ।
ਇੰਨਾ ਇਕੱਠ ਐਮਐਲਏ ਦੀ ਰੈਲੀ ਤੇ ਨਹੀਂ ਹੁੰਦਾ ਜਿੰਨਾ ਇੱਥੇ ਹੋਇਆ ਵਾ।
ਹੂੰ।
ਇਹਦਾ ਮਤਲਬ ਬੰਦਾ ਸਹੀ ਆ ਤਾਂ ਸਾਰੇ ਖੜੇ ਆ ਨਾਲ। ਆ ਕਿੰਨੀ ਖਲਕਤ ਆਈ ਆ।
ਜੀ ਜੀ, ਬਿਲਕੁਲ। ਤੁਹਾਨੂੰ ਲੱਗਦਾ ਵੀ ਜਿਵੇਂ ਜਿਹੜੇ ਤਰੀਕੇ ਨਾਲ ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ, ਕਿਉਂਕਿ ਇਹ ਇਹਨਾਂ ਦਾ ਜਿਵੇਂ ਕਹਿੰਦੇ ਨੇ ਟੀਚਾ ਹੁਣ ਤੱਕ ਇਹੀ ਦੇਖਣ ਨੂੰ ਮਿਲਿਆ, ਜਿਹੜਾ ਬੰਦਾ ਪੰਜਾਬ ਦੇ ਹੱਕ ਦੇ ਲਈ ਆਵਾਜ਼ ਚੱਕਦਾ ਗਾ ਜਾਂ ਫਿਰ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ ਗਾ, ਚੁੱਪ ਕਰਾਉਣ ਦੇ ਲਈ ਜੇਲ੍ਹਾਂ 'ਚ ਸਿੱਟ ਦੋ, ਬੰਦਾ ਚੁੱਪ ਕਰ ਜੂ। ਤੁਹਾਨੂੰ ਲੱਗਦਾ ਵੀ ਜਿਹੜੇ ਜਾਗਦੇ ਜ਼ਮੀਰ ਵਾਲੇ ਲੋਕ ਨੇ ਐ ਚੁੱਪ ਹੋ ਜਾਣਗੇ?
ਇਹ ਪੰਜਾਬ ਆ, ਦਿੱਲੀ ਕਿਹਾ ਸੀ ਨਾ, ਇਹ ਪੰਜਾਬ ਆ ਪੰਜਾਬ, ਇਹ ਨਹੀਂ ਦਬਦੇ, ਇੱਥੇ ਲਾਲੇ ਨਹੀਂ ਦਬਦੇ ਤਾਂ ਫਿਰ ਪੰਜਾਬੀ ਕਿੱਥੇ ਦੱਬਦੇ?
ਹਾਂ ਬਿਲਕੁਲ।
ਤੁਸੀਂ ਇਕੱਠ ਹੀ ਦੇਖ ਲਓ, ਇਕੱਠ ਦੱਸੀ ਜਾਂਦਾ। ਜੇ ਦਬਣ ਵਾਲੇ ਹੁੰਦੇ ਕੋਈ ਆਉਣਾ ਸੀਗਾ?
ਹਾਂ ਹਾਂ।
ਹੁਮ ਹਮਾ ਕੇ ਪਹੁੰਚੇ ਆ। ਪਤਾ ਕੀ ਆ, ਜ਼ਮੀਰਾਂ ਜਾਗਦੀਆਂ ਹੋਣੀ। ਮੈਂ ਦਿੱਲੀ ਧਰਨੇ ਤੇ ਵੀ ਇਹੀ ਕਹਿੰਦੇ, ਜ਼ਮੀਰਾਂ ਜਾਗਦੀਆਂ ਹੋਣੀਆਂ ਚਾਹੀਦੀਆਂ। ਜਾਗਦੀਆਂ ਜ਼ਮੀਰਾਂ ਵਾਲਿਆਂ ਨੇ ਉਹ ਪਰਾਂ ਤੱਕ ਪੂਰਾ ਜਾਮ ਲੱਗਿਆ ਪਿਆ, ਇੱਥੇ ਆਉਣ ਨੂੰ ਰਾਹ ਨਹੀਂ ਲੱਭਦਾ ਪਿਆ, ਅੱਧੇ ਤਾਂ ਪਿੱਛੇ ਹੀ ਖੜੇ ਆ,
ਪਿੱਛੇ ਹੀ ਖੜੇ ਹੈਗੇ। ਜਿਵੇਂ ਇੱਕ ਗੱਲ ਵੀ ਇਹ ਵੀ ਗੱਲ ਕਹਿੰਦਾ ਇਹਨਾਂ ਦੇ ਵੱਲੋਂ ਸਾਹਮਣੇ ਆਈ ਸੀ, ਕਹਿੰਦੇ ਜਿਹੜਾ ਇਹ ਧਰਨਾ ਕਹਿੰਦੇ ਚਾਹੇ ਲੱਗਦਾਗਾ ਲਾ ਲੈਣ, ਕੋਈ ਚੱਕਰ ਦੀ ਗੱਲ ਨਹੀਂ, ਪਰ ਕਹਿੰਦੇ ਜਿਹੜਾ ਭਾਨਾ ਸਿੱਧੂ ਹੈਗਾ ਬਹੁਤ ਜ਼ਿਆਦਾ ਗਲਤ ਬੰਦਾ ਹੈਗਾ, ਕਹਿੰਦੇ ਉਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ, ਇਹੋ ਜਿਹੇ ਇਲਜ਼ਾਮ ਲਾਤੇ ਕਿ ਲੋਕਾਂ ਦੇ ਨਿਗਾਹ ਦੇ ਵਿੱਚ ਉਹਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਗਈ ਹੈਗੀ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਤਾਂ ਉਹ ਰਾਜਾ ਬਣ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਨੇ ਸਿੱਧੂ ਦੇ ਨਾਲ ਖੜ ਕੇ ਲੋਕ ਭਾਨੇ ਸਿੱਧੂ ਦੀ ਤਰ੍ਹਾਂ ਹੋਰ ਵੀ ਪੰਜਾਬ ਦੀ ਆਵਾਜ਼ ਚੱਕਣਗੇ ਜਾਂ ਡਰ ਜਾਣਗੇ ਇਸ ਤਰ੍ਹਾਂ ਵੀ ਸਾਡੇ ਤੇ ਵੀ ਝੂਠਾ ਪਰਚਾ ਨਾ ਪਵੇ?
ਮੈਂ ਦੱਸਦਾ ਵੀਰੇ, ਹੁਣ ਆ ਜਿਹੜੀ ਲੇਡੀ ਤੋਂ ਪੈਸੇ ਮੜਵਾਏ ਸੀ ਉਹਨੇ, ਉਹ ਜਿਨ੍ਹਾਂ ਦੇ ਪੈਸੇ ਸੀ ਉਹ ਸਰਪੰਚ ਕੋਲੇ ਵੀ ਜਾ ਆਏ, ਉਹ ਪੁਲਿਸ ਕੋਲੇ ਵੀ ਜਾ ਆਏ, ਅਸ਼ਟਾਮ ਵੀ ਕਰਾਇਆ ਏ, ਸਾਰਾ ਕੁਝ ਹੋ ਗਿਆ।
ਹਾਂ, ਜੀ।
ਉਹਨਾਂ ਨੇ ਮੰਨਣਾ ਹੀ ਜੁੱਤੀਆਂ ਨਾਲ ਸੀ। ਫਿਰ ਇਹ ਭਾਨੇ ਸਿੱਧੂ ਦੀ ਜੁੱਤੀ ਥੋੜੀ ਤਿੱਖੀ ਆ, ਇਹਦੇ ਨਾਲ ਹੀ ਮੰਨ।
ਬਿਲਕੁਲ,
ਇਹ ਸਾਰੇ ਏਜੰਟਾਂ ਲਈ ਨਹੀਂ ਹੈਗਾ, ਇਹ ਠੱਗਾਂ ਲਈ ਆ।
ਬਿਲਕੁਲ।
ਹੁਣ ਤੁਸੀਂ ਦੇਖਿਆ ਉਹ ਲੇਡੀ ਨੇ ਦੱਸਿਆ ਸਾਨੂੰ ਜਾਂਦਿਆਂ ਨੂੰ ਪੁੱਠਾ ਬੋਲਦੇ ਆ, ਉਹ ਭਾਨਾ ਕਿਵੇਂ ਫਿਰ ਸਿੱਧਾ ਬੋਲੇ?
ਬਿਲਕੁਲ। ਬਿਲਕੁਲ।
ਜਿਹੜੇ ਜੁੱਤੀ ਦੇ ਯਾਰ ਆ ਉਹ ਜੁੱਤੀ ਨਾਲ ਹੀ ਲੋਟ ਆਉਂਦੇ, ਸਿੱਧੀ ਗੱਲ ਆ।
ਬਿਲਕੁਲ। ਜਿਵੇਂ ਇਹ ਜਿਹੜੇ ਇਲਜ਼ਾਮ ਨੇ ਕਿ ਤੁਹਾਨੂੰ ਨਹੀਂ ਲੱਗਦਾ ਵੀ ਜੇ ਕੋਈ ਬੰਦੇ ਨੂੰ ਬਦਨਾਮ ਵੀ ਕਰਨਾ ਸੀ ਕੋਈ ਠੋਸ ਸਬੂਤ ਲੈ ਕੇ ਆਉਣੇ ਚਾਹੀਦੇ ਸੀਗੇ?
ਉਹੀ ਤਾਂ ਕਹਿੰਦੇ ਆ, ਤੁਸੀਂ ਕਰੋੜ ਦੋ ਕਰੋੜ ਤਾਂ ਪਾਓ ਕੁਛ, ਦਸ ਲੱਖ ਵੀਹ ਲੱਖ ਤੱਕ ਉਹ ਤੁਸੀਂ ਕਿਸੇ ਨੇ ਮੰਨਣਾ ਹੀ ਨਹੀਂ।
ਦਸ ਹਜ਼ਾਰ
ਦਸ ਹਜ਼ਾਰ ਬਾਊ, ਵੀਹ ਵੀਹ ਪੱਚੀ ਹਜ਼ਾਰ ਦੀ ਤਾਂ ਉਹਦੇ ਰੋਟੀ ਚਾਹ ਲੱਗ ਜਾਂਦੀ ਆ ਦੋ ਦਿਨਾਂ ਦੀ।
ਬਿਲਕੁਲ।
ਨਾਲੇ ਉਹ ਇੰਨਾ ਮਾੜਾ ਨਹੀਂ, ਸੋਸ਼ਲ ਮੀਡੀਆ ਤੋਂ ਪੰਜ ਸੱਤ ਲੱਖ ਮਹੀਨਾ ਉਹਨੂੰ ਆਉਂਦਾ, ਵੱਧ ਹੀ ਆਉਂਦਾ ਹੋਊਗਾ ਉਹਨੂੰ, ਹਾਂ, ਕੋਈ ਉਹ ਮਾੜਾ ਧੀੜਾ ਨਹੀਂ ਹੈਗਾ ਗਾ।
ਵੱਧ ਹੀ ਆਉਂਦਾ ਹੋਊ।
ਠੀਕ ਆ, ਬਦਨਾਮ ਕਰਨਾ ਸੀਗਾ ਆਪਣੇ ਤਾਂ ਆਏ ਆ ਨਾ, ਮੈਂ ਕਹਿੰਦਾ ਉਹਨੂੰ ਬਦਨਾਮੀ ਵੀ ਰਾਸ ਆ ਗਈ। ਹੁਣ ਉਹਨੂੰ ਵੀ ਪਤਾ ਲੱਗ ਗਿਆ ਮੇਰੇ ਨਾਲ ਲੱਖਾਂ ਖਲਕਤ ਆ।
ਬਿਲਕੁਲ।
ਅਸੀਂ ਕਿੱਥੋਂ ਚੱਲ ਕੇ ਆਏ ਆ, ਜਗਰਾਉਂ ਤੋਂ ਆਏ ਆ।
ਜੀ, ਜੀ, ਜੀ।
ਮੈਨੂੰ ਕੋਈ ਕੋਈ ਕੰਮ ਨਹੀਂ, ਕੋਈ ਕੁਛ ਨਹੀਂ, ਇਹਦਾ ਹਿੱਸਾ ਬਣਨ ਆਇਆ ਇੱਕ ਬਸ, ਉਹ ਨਹੀਂ ਮੈਨੂੰ ਕੋਈ ਇੱਕ ਜ਼ਮੀਰ ਜਾਗਦੀ ਆ ਤਾਂ ਆਇਆ, ਇੱਕ ਹਿੱਸਾ ਬਣਨ ਆਇਆ। ਮੈਨੂੰ ਕੀ ਇੱਥੇ ਮਿਲਣਾ ਸੀ? ਸਿਰਫ ਇਹ ਦੱਸਣ ਲਈ ਪੰਜਾਬੀਆਂ ਨੂੰ ਅਸੀਂ ਇਕੱਠੇ ਆ ਸਾਰੇ।
ਸਰਕਾਰਾਂ ਨੂੰ ਡਰ ਕਿਹੜੀ ਚੀਜ਼ ਦਾ ਹੈਗਾ ਵੀ ਭਾਨੇ ਸਿੱਧੂ ਵਰਗਿਆਂ ਨੂੰ ਵੀ ਅੰਦਰ ਸਿੱਟਣਾ ਪੈ ਰਿਹਾ ਹੈਗਾ, ਡਰ ਕਿਹੜੀ ਚੀਜ਼ ਦਾ ਹੋ ਸਕਦਾ?
ਯਾਰ ਇਹ ਕੰਮ ਆਪ ਕਰਨ, ਉਹ ਭਾਨਾ ਸਿੱਧੂ ਕਰੇ ਹੀ ਨਾ, ਲੱਖਾ ਕਰੇ ਹੀ ਨਾ। ਜੇ ਇਹ ਕੰਮ ਸਰਕਾਰਾਂ ਆਪ ਕਰਨ ਤੇ ਭਾਨੇ ਸਿੱਧੂ ਨੂੰ ਕੀ ਲੋੜ ਪਈ ਆ? ਇਹਦੇ ਘਰੇ ਕਚਹਿਰੀ ਲੱਗਦੀ ਆ ਤੇ ਸਰਕਾਰਾਂ ਆਪ ਨਹੀਂ ਲਾ ਸਕਦੀਆਂ?
ਜੀ,
ਆਪ ਸਹੀ ਕੰਮ ਕਰਨ। ਇਹਦਾ ਮਤਲਬ ਜਾਂ ਤਾਂ ਉਹ ਕਿਤੇ ਫੇਲ ਹੁੰਦੇ ਪਏ ਆ, ਫਿਰ ਉਹ ਦਬਾਉਣਾ ਵੀ ਆ ਉਹ ਚੀਜ਼ ਨੂੰ, ਅਸੀਂ ਮੂਹਰੇ ਨਾ ਆਈਏ ਆ ਚੀਜ਼ ਸਾਡੀ।
ਹਾਂ, ਹਾਂ, ਪਰ ਇਹਨਾਂ ਦਾ ਤਾਂ ਕਹਿੰਦੇ ਇੱਕ ਦਾਅਵਾ ਵੀ ਹੈਗਾ ਸੀਗਾ ਸਰਕਾਰ ਬਣਨ ਤੋਂ ਪਹਿਲਾਂ, ਕਹਿੰਦੇ ਸਾਡੀ ਸਰਕਾਰ ਦੇ ਦੌਰਾਨ ਤੁਹਾਨੂੰ ਕੋਈ ਧਰਨਾ ਨਹੀਂ ਮਿਲੂਗਾ, ਕੋਈ ਮੁਜ਼ਾਹਰਾ ਨਹੀਂ ਮਿਲੂਗਾ, ਕੋਈ ਝੂਠਾ ਕੇਸ ਨਹੀਂ ਮਿਲੂਗਾ। ਤੁਹਾਨੂੰ ਲੱਗਦਾ ਵੀ ਉਹ ਗੱਲਾਂ ਕਾਮਯਾਬ ਹੋਈਆਂ ਨੇ?
ਮੈਂ ਤਾਂ ਵੀਰੇ ਟੀਚਰਾਂ ਦੇ ਕੁੱਟ ਪੈਂਦੀ ਵੀ ਦੇਖ ਲਈ, ਧਰਨੇ ਲੱਗਦੇ ਵੀ ਦੇਖ ਲਏ। ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਕਮੀ ਹੈਗੀ ਆ ਸਰਕਾਰ 'ਚ।
ਬਿਲਕੁਲ। ਕਿਤੇ ਨਾ ਕਿਤੇ ਨਾ ਜਿਹੜੇ ਫਿਰ ਇਹ ਵੀ ਇਹ ਵੀ ਚੀਜ਼ ਸਮਝ ਸਕਦੇ ਆ ਵੀ ਜਿਹੜੇ ਲੋਕ ਬਾਹਰੇ ਜਾ ਰਹੇ ਨੇ ਪੰਜਾਬ ਨੂੰ ਛੱਡ ਕੇ, ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਲੱਖਾਂ ਰੁਪਏ ਖਰਚ ਕੇ, ਆ ਵੀ ਕਾਰਨ ਹੋ ਸਕਦੇ ਨੇ ਕਿ ਸਾਡੇ ਤੇ ਕੋਈ ਝੂਠਾ ਪਰਚਾ ਨਾ ਪਵੇ, ਡਰ ਹੈ ਲੋਕਾਂ ਨੂੰ।
ਜਿਹੜਾ ਜਿਹੜਾ ਸ਼ਰੀਫ ਬੰਦਾ ਨਾ ਉਹ ਡਰਦਾ ਹੀ ਆ ਵੀ ਕੀ ਲੈਣਾ ਆਪਾਂ, ਚਲੋ ਛੱਡੋ ਕੀ ਲੈਣਾ, ਪਰ ਐਂ ਤਾਂ ਸਾਰਾ ਪੰਜਾਬ ਖਾਲੀ ਹੋ ਜੂ।
ਹੂੰ
ਐਂ ਤਾਂ ਆਪਾਂ ਸਾਰੇ ਡਰੀ ਗਏ ਡਰੀ ਗਏ, ਫਿਰ ਘਰਾਂ 'ਚ ਬਹਿ ਜਾਓ ਬਸ ਠੀਕ ਆ।
ਬਿਲਕੁਲ ਬਿਲਕੁਲ,
ਨਾਲੇ ਆਪਣਾ ਪੰਜਾਬ ਨਹੀਂ ਡਰਦਾ, ਇਹਨਾਂ ਨੇ ਤਾਂ ਮੋਦੀ ਢਾਹ ਲਿਆ, ਆਪਣਾ ਪੰਜਾਬ ਨਹੀਂ ਡਰਦਾ।
ਇਹ ਤਾਂ ਕੁਝ ਵੀ ਨਹੀਂ।
ਆਹ ਟਾਈਮ ਲੱਗ ਜੂ, ਕੋਈ ਗੱਲ ਨਹੀਂ, ਇਹ ਵੀ ਬਾਹਰ ਆ ਜਾਊਗਾ।
ਕਿਆ ਹਾਂ
ਹੁਣ ਉਹਨਾਂ ਨੇ ਆਹ ਚੀਜ਼ ਦੇਖਣੀ ਹੋਈ ਅੱਜ ਦੀ, ਦੇਖਣਗੇ ਵੀ ਇਹ ਕੀ ਬਣਿਆ ਬਈ।
ਹਾਂ,
ਉਹਨਾਂ ਨੇ ਤਾਂ ਸੋਚਿਆ ਹੀ ਬਦਨਾਮੀ ਕਰਾਂਗੇ, ਇਹ ਤਾਂ ਮਸ਼ਹੂਰੀ ਹੋ ਗਈ।
ਮਸ਼ਹੂਰੀ ਹੋ ਗਈ।
ਨਾਲੇ ਸੱਚ ਬਾਈ ਦੇਖ, ਝੂਠਾ ਬੰਦਾ ਹੁੰਦਾ ਇੱਥੇ ਪੰਜ ਚਾਰ ਸੌ ਬੰਦਾ ਆ ਜਾਂਦਾ, ਇਹ ਤੋਂ ਵੱਧ ਨਹੀਂ ਆਉਂਦਾ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ।
ਆ ਕਿੰਨੇ ਲੋਕ ਖੜੇ ਆ, ਕੋਈ ਇਹ ਵਿਹਲੇ ਥੋੜਾ, ਸਾਰੇ ਕੰਮਕਾਰ ਵਾਲੇ ਆ, ਕੋਈ ਇਹ ਵਿਹਲੜ ਨਹੀਂ ਹੈਗੇਗੇ, ਇਹ ਜਾਗਦੀਆਂ ਜ਼ਮੀਰਾਂ ਵਾਲੇ ਆ, ਦੱਸਣ ਆਏ ਆ ਭਾਈ ਵੀ ਧੱਕਾ ਹੋਊਗਾ ਤਾਂ ਅਸੀਂ ਇਕੱਠੇ ਆ।
ਹੂੰ ਹੂੰ ਲੋਕਾਂ ਦਾ ਵੀ ਇਹੀ ਕਹਿਣਾ, ਕਹਿੰਦੇ ਅਸੀਂ ਚੈਨੀ ਚੋਰ ਦੇ ਮਗਰ ਤਾਂ ਨਹੀਂ ਇੰਨਾ ਇਕੱਠ ਹੁੰਦਾ ਹੁੰਦਾ, ਜੇ ਕੋਈ ਬੰਦਾ ਸੱਚਾ ਜਾਂ ਫਿਰ ਲੋਕਾਂ ਦੇ ਹੱਕ ਸੱਚ ਲਈ ਖੜਦਾ ਹੈ, ਉਹਦੇ ਲਈ ਇੰਨਾ ਇਕੱਠ ਹੋ ਸਕਦਾ ਹੈ।
ਹਾਂ ਦੇਖੋ ਜੀ, ਉਹਨਾਂ ਦਾ ਕੰਮ ਆ ਝੂਠਾ ਪਾਣਾ, ਲੋਕਾਂ ਨੇ ਸੱਚਾ ਪਾਤਾ।
ਜੀ
ਜੇ ਨਾ ਘੱਟ ਹੁੰਦਾ ਫੇਰ ਬਹੁਤ ਮਾੜੀ ਗੱਲ ਹੋਣੀ ਸੀ। ਹੁਣ ਉਹ ਕੱਲਾ ਬੰਦਾ ਕਿੰਨੇ ਲੋਕਾਂ ਦੇ ਘਰ ਬਚਾ ਗਿਆ ਬਾਈ।
ਹੂੰ
ਲੋਕ ਫਾਹਾ ਲੈਂਦੇ ਆ ਜਦੋਂ ਵੀਹ ਵੀਹ ਲੱਖ ਮਰਦਾ ਉਹਨਾਂ ਦਾ, ਇਹ ਕਿੰਨੇ ਬੰਦਿਆਂ ਦੇ ਘਰ ਬਚਾ ਗਿਆ।
ਹੂੰ ਹੂੰ
ਪਹਿਲਾਂ ਤਾਂ ਸਾਨੂੰ ਵੀ ਗੁੱਸਾ ਸੀ ਯਾਰ ਇੰਨੇ ਬੰਦਿਆਂ ਦੇ ਉਹਨੇ ਘਰ ਬਚਾਏ, ਲੁਧਿਆਣੇ ਵੀਹ ਬੰਦੇ ਵੀ ਨਾ ਪਹੁੰਚੇ, ਪਰ ਅੱਜ ਸਾਰਾ ਲਾਂਭਾ ਲਾਤਾ ਪੂਰੇ ਪੰਜਾਬ ਨੇ।
ਬਿਲਕੁਲ ਬਿਲਕੁਲ, ਪੂਰੇ ਪੰਜਾਬ ਨੇ ਲਾਂਭਾ ਲਾਤਾ। ਲੋਕ ਤਾਂ ਹੁਣ ਵੀ ਇਹ ਵੀ ਕਹਿੰਦੇ ਤੱਤੇ ਹੋਏ ਫਿਰਦੇ ਨੇ, ਕਹਿੰਦੇ ਵੀ ਇਹ ਵੀ ਹਜੇ ਥੋੜਾ ਲੇਟ ਆ, ਕਹਿੰਦੇ ਆਪਣਾ, ਕਹਿੰਦੇ ਆਪਾਂ ਨੂੰ ਕਹਿੰਦੇ ਥੋੜੀ ਕਾਰਵਾਈ ਥੋੜੀ ਤੇਜ਼ ਕਰਨੀ ਚਾਹੀਦੀ ਹੈ ਕਿ ਹੋਰ ਜਿਹੜਾ ਕਿਹੜਾ ਕੰਮ ਹੋਇਆ ਤਿੱਖਾ ਕਰਨਾ ਚਾਹੀਦਾ ਹੈ।
ਜੇ ਜੇ ਪਹਿਲਾਂ ਕਰ ਲੈਂਦੇ, ਗਾਂਹ ਵਾਲੇ ਦੋ ਪਰਚੇ ਪੈਣੇ ਨਹੀਂ ਸੀ, ਗਾਂਹ ਵਾਲੇ ਦੋ ਪਰਚੇ ਪੈਣੇ ਨਹੀਂ।
ਹਾਂ
ਲੈ ਤੁਹਾਡੀ ਕੋਈ ਪੰਜਾਹ ਲੱਖ ਦੀ ਚੀਜ਼ ਵੀ ਗਵਾ ਜੇ ਪਰਚਾ ਕਰਾਉਣ ਲੱਗੇ ਕਿੰਨਾ ਟਾਈਮ ਲੱਗ ਜਾਂਦਾ, ਇਹ ਤੇ ਦਸ ਹਜ਼ਾਰ ਦੀ ਤਾਂ ਮਿੰਟਾਂ 'ਚ ਪਰਚਾ ਆਹ ਪਰਚਾ ਆਹ ਪਰਚਾ।
ਬਿਲਕੁਲ,
ਇਹ ਗਲਤ ਗੱਲ ਆ, ਬਿਲਕੁਲ ਗਲਤ ਗੱਲ ਆ ਜੀ।
ਗਲਤ ਗੱਲ ਹੈ ਨੇ
ਸਾਰਾ ਪੰਜਾਬ ਹਾਅ ਦਾ ਨਾਰਾ ਮਾਰੋ, ਖੜੋ, ਇਕੱਠੇ ਹੋਵੋ, ਅਗਲੇ ਨੂੰ ਦੱਸੋ ਯਾਰ ਵੀ ਆਹ ਧੱਕਾ ਹੋ ਰਿਹਾ।
ਬਿਲਕੁਲ। ਤੁਹਾਨੂੰ ਲੱਗਦਾ ਵੀ ਜਿਹੜੇ ਇਹ ਪਰਚੇ ਜਿਵੇਂ ਝੂਠੇ ਪਰਚੇ ਭਾਨੇ ਸਿੱਧੂ ਹੁਣਿਆਂ ਤੇ ਜਾਂ ਫਿਰ ਲੱਖੇ ਸਿਧਾਣੇ ਤੇ ਪਾ ਕੇ ਇਹਨਾਂ ਨੂੰ ਉੱਤੋਂ ਝੂਠਾ ਟੌਰਚਰ ਕੀਤਾ ਜਾ ਰਿਹਾ, ਵੀ ਇਹੀ ਪਰਚੇ ਜੇਕਰ ਚਿੱਟਾ ਵੇਚਣ ਵਾਲਿਆਂ ਤੇ ਹੋਣ ਵੀ ਪੰਜਾਬ ਨਸ਼ਾ ਮੁਕਤ ਹੋ ਸਕਦਾ ਹੈ?
ਇਹ ਇੰਨੀ ਕਾਹਲੀ ਉਧਰ ਕਰਨ ਨਾ ਜਿੰਨੀ ਕਾਹਲੀ ਆਹ ਮਾਮਲੇ 'ਚ।
ਹੂੰ ਹੂੰ
ਨਾਲੇ ਇਹ ਤਾਂ ਪਤਾ ਹੀ ਆ ਸਾਫ਼ ਹੀ ਝੂਠਾ ਹੀ ਲੱਗਦਾ ਪਿਆ, ਪਤਾ ਵੀ ਆ ਸਾਰਿਆਂ ਨੂੰ ਝੂਠਾ ਹੀ ਆ।
ਜੀ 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 ਬਿਲਕੁਲ। ਹੂੰ
ਚਿੱਟੇ ਵਾਲੇ ਤਾਂ ਉਹ ਝੋਟੇ ਨੇ ਫੜ ਫੜ ਦੱਸਦੇ ਵੀ ਆਹ ਘਰ ਆਹ ਕਰ, ਉਹ ਸਾਰੇ ਉਵੇਂ ਤੁਰੇ ਫਿਰਦੇ ਆ।
ਉਲਟਾ ਝੋਟੇ ਦੇ ਪਰਚੇ ਪੈ ਗਏ।
ਆਹ ਚੀਜ਼ ਉਧਰ ਹੁੰਦੀ, ਆਪ ਵਾਲਿਆਂ ਦੀ ਪੂਰੀ ਚੜ੍ਹਾਈ ਹੋਣੀ ਸੀਗੀ।
ਬਿਲਕੁਲ।
ਠੀਕ ਆ ਵੀ ਨਾਲੇ ਸਾਨੂੰ ਕੋਈ ਸਰਕਾਰਾਂ ਦਾ ਹੀ ਨਹੀਂ, ਨਾ ਆਪਾਂ ਆਪ ਨੂੰ ਮਾੜਾ ਕਹਿੰਦੇ ਆ, ਨਾ ਕਾਂਗਰਸੀਆਂ ਨੂੰ, ਅਕਾਲੀਆਂ ਨੂੰ। ਹੁਣ ਭਗਵੰਤ ਮਾਨ ਜੀ ਬਾਦਲ ਹੋਣਾ ਦੀ ਫੱਟੀ ਪੋਚੀ ਗਏ, ਕਿੰਨਾ ਕੁਝ ਬੋਲਦੇ ਸੀ ਉਹਨਾਂ ਨੂੰ, ਉਹਨਾਂ ਨੇ ਕਿਤੇ ਅੰਦਰ ਡੱਕਿਆ?
ਹੂੰ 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 ਬਿਲਕੁਲ
ਉਹਨਾਂ ਨੇ ਆਪ ਕਿਹਾ ਭਗਵੰਤ ਮਾਨ ਜੀ ਨੇ ਕਿ ਬਈ ਜਿੱਥੇ ਮੈਂ ਗਲਤ ਹੋਇਆ ਤੁਸੀਂ ਬੋਲੋ।
ਜੀ,
ਹੁਣ ਜਿਹੜਾ ਬੋਲਿਆ ਉਹ ਅੰਦਰ ਵਾੜਦਾ, ਹੁਣ ਕਿਹੜਾ ਬੋਲੇ ਕੀ ਕਰੇ, ਬੋਲਣ ਦਿੰਦੇ ਨੇ।
ਬੋਲਣ ਦਿੰਦੇ ਨੇ। ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ, ਬਹੁਤ ਚੰਗੀ ਲੱਗਾ ਗੱਲਬਾਤ ਕਰਕੇ।